ਗੱਡ ਦੋ, ਇਹਨੇ ਸਾਨੂੰ ਅਟਕਾਇਆ ਤਾਂ ਇਹਦੀਆਂ ਇਹ ਸਾਰੇ ਲੋਕਾਂ ਦੀਆਂ ਜਿਹੜੇ ਇਹਦੇ ਤੇ ਚਰਨ ਲੱਗਣਗੇ, ਸਾਰੇ ਲੋਕਾਂ ਦੀਆਂ ਇਹ ਅਟਕਲਾਂ ਦੂਰ ਕਰੂ।
ਜੀ ਜੀ ਜੀ
ਇਹਦੇ ਦਰਸ਼ਨ ਕਰਨ ਆਉਂਦੀ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ। ਇਹ ਹਰਾ ਭਰਿਆ ਦਰਖਤ ਹੈ, ਇਹਨੂੰ।
ਜੀ ਜੀ ਜੀ। ਕਿੱਦਾਂ ਗਏ ਤੇ ਭਾਈ ਫਿਰ USA ਆਪਣਾ ਵੀਜ਼ੇ ਪਰ ਗਏ ਤੇ?
ਸਾਡੇ ਨਹੀਂ, ਸਾਡੇ ਫਾਦਰ ਸਾਹਿਬ ਗਏ ਸੀ।
ਫਾਦਰ ਸਾਹਿਬ ਗਏ ਤੇ ਫਿਰ ਉਹਨਾਂ ਦੇ ਬੇਸ ਪਰ ਤੁਸੀਂ ਗਏ ਫਿਰ ਉੱਧਰ।
ਹਾਂਜੀ, 60,000 ਰੁਪਈਆ ਉਦੋਂ।
ਹੂੰ ਹੂੰ ਹੂੰ। ਲਓ ਜੀ, ਭਾਜੀ ਨੇ ਤੁਹਾਡੇ ਵਾਸਤੇ ਗਿਫਟ ਭੇਜਿਆ।
ਹਾਂਜੀ, ਮੇਰੇ ਵਾਸਤੇ।
ਹੂੰ।
Thank you.
ਇੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਜੀ ਦੇ ਪਿੰਡ ਆਏ ਹੋਏ ਆ ਜੀ, ਕੱਲ੍ਹ ਦੇ ਆਏ ਹੋਏ ਆ ਤੇ ਭਾਜੀ ਨਾਲ ਘੁੰਮ ਰਹੇ ਤੇ ਭਾਜੀ ਨੇ ਕਿਹਾ ਵੀ ਸਾਡੇ ਪਿੰਡ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਹੈ, ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ, ਇਤਿਹਾਸਿਕ ਗੁਰਦੁਆਰਾ।
ਇੱਥੇ ਜੀ ਆਪਣੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਿਤਾ ਸ੍ਰੀ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਸੀਗੇ ਜੀ, ਤੇ ਉਹ ਕਾਫੀ ਦਿਨ ਇੱਥੇ ਰਹੇ।
ਜੀ ਜੀ। ਹਾਂਜੀ।
ਇੱਥੇ ਠਹਿਰਨ ਤੋਂ ਬਾਅਦ ਜਦੋਂ ਉਹ ਚੱਲੇ ਤਾਂ ਉਹਨਾਂ ਦੇ ਚੋਲੇ ਦੇ ਵਿੱਚ ਇੱਕ ਗਰਨੇ ਦਾ ਛਾਪਾ ਫਸ ਗਿਆ।
ਹਾਂ ਹਾਂ ਹਾਂ।
ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਹੁਕਮ ਦਿੱਤਾ ਵੀ ਤੁਸੀਂ ਇਹ ਜਿਹੜਾ ਛਾਪਾ ਇੱਥੇ ਗੱਡ ਦਿਓ, ਇਹਨੇ ਸਾਨੂੰ ਅਟਕਾਇਆ ਤਾਂ ਇਹਦੀਆਂ ਇਹ ਸਾਰੇ ਲੋਕਾਂ ਦੀਆਂ ਜਿਹੜੇ ਇਹਦੇ ਤੇ ਚਰਨ ਲੱਗਣਗੇ, ਸਾਰੇ ਲੋਕਾਂ ਦੀਆਂ ਇਹ ਅਟਕਲਾਂ ਦੂਰ ਕਰੂਗਾ।
ਹਾਂ ਹਾਂ। ਦੂਰ ਕਰੂਗਾ, ਦੂਰ ਕਰੂਗਾ।
ਹਾਂਜੀ, ਅੱਜ ਇਹ ਗਰਨੇ ਦਾ ਦਰਖਤ ਹੁਣ ਮੌਜੂਦ ਆ ਜੀ, ਤਾਂ ਬਿਲਕੁਲ ਹਰਾ ਭਰਿਆ ਦਰਖਤ ਆ ਜੀ ਉਸ ਟਾਈਮ ਦਾ ਜੀ।
ਹਾਂ, ਉਸ ਗੁਰਦੁਆਰਾ ਸਾਹਿਬ। ਹਾਂ ਹਾਂ। ਦੇਖਦੇ ਜਾ ਕੇ, ਚਲੋ ਨਾਲੇ ਕਰਾਉਂਦੇ ਸਾਰੀ ਸੰਗਤਾਂ ਨੂੰ ਦਰਸ਼ਨ।
ਹਾਂਜੀ, ਤਾਂ ਵਿਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਹੈ ਨਾ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਇੱਥੇ ਆਣ ਕੇ ਦਰਸ਼ਨ ਕਰਦੀ ਹੈ ਜੀ।
ਠੀਕ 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 ਹੈ, ਸ਼ੁਕਰ ਹੈ ਜੀ। ਆਜੋ ਭਾਜੀ, ਆਜੋ, ਚੱਲੀਏ ਜੀ, ਆਜੋ ਵੀਰ। ਨਿੰਮਾ ਸਾਡਾ ਖੁਸ਼ ਗਿਆ ਮੈਂ ਦਰਸ਼ਨ ਕਰਨੇ ਤੇ, ਨਿੰਮਾ ਰਹਿ ਗਿਆ ਸਾਡਾ, ਨਿੰਮਾ ਸਾਡਾ ਦੂਜੀ ਪਲੜੇ ਦੀ ਜਾ ਵੱਜਿਆ ਅੱਜ। ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ, ਜਦੋਂ ਬਣ ਕੇ ਤਿਆਰ ਫਿਰ ਇਸ ਤਰ੍ਹਾਂ ਦਾ ਹੋ ਜਾਣਾ। ਉਹਦਾ ਹਥਿਆਰ ਰੱਖਿਆ ਹੋਇਆ ਮਾਡਲ ਪਿਆ ਗੁਰਦੁਆਰਾ ਸਾਹਿਬ ਦਾ ਤੇ ਹੁਕਮਨਾਮਾ ਗੁਰਦੁਆਰਾ ਸਾਹਿਬ ਦਾ। ਬਹੁਤ ਸੋਹਣੇ ਫੁੱਲ ਸਜਾਏ ਹੋਏ ਨੇ ਇੱਥੇ ਤੇ ਜਦੋਂ ਉੱਧਰ ਐਂਟਰੀ, ਉੱਧਰ ਵੀ ਫੁੱਲ ਲਾਏ ਹੋਏ ਨੇ। ਅਸੀਂ ਇੱਧਰੋਂ ਜਾ ਰਹੇ, ਇੱਧਰ ਵੀ ਫੁੱਲ ਸੋਹਣੇ, ਬਹੁਤ ਸੋਹਣੇ ਸਜਾਏ ਹੋਏ ਉੱਧਰ। ਵਾਹ ਵੀ ਵਾਹ, ਵਾਕਈ ਮਹਾਰਾਜ ਦਾ ਘਰ ਆ, ਕਿਉਂ ਸੋਹਣਾ ਕਿਉਂ ਨਾ ਹੋਵੇ। ਆਹ ਜੀ ਦਰਖਤ ਹੋਏ ਜੀ।
ਹਾਂਜੀ, ਇਹ ਉਹੀ ਦਰਖਤ ਹੈ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚੋਲੇ ਦੇ ਨਾਲ ਸੁੱਕਾ ਟਾਹਣਾ ਅਟਕਿਆ ਸੀਗਾ, ਤੇ ਇਹਨੂੰ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਦੇ ਕੇ ਇੱਥੇ ਧਰਤੀ ਦੇ ਵਿੱਚ ਇਸ ਨੂੰ ਲਾਉਣ ਨੂੰ ਕਹਿ ਦਿੱਤਾ ਸੀਗਾ।
ਅੱਛਾ ਜੀ। ਹਾਂ ਹਾਂ। ਹਾਂ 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 ਹਾਂ।
ਅੱਜ ਇਹ ਉਸ ਟਾਈਮ ਦਾ ਹਰਿਆ ਭਰਿਆ ਆ। ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਆਉਂਦੀ ਆ, ਇਹਦੇ ਦਰਸ਼ਨ ਕਰਨ ਆਉਂਦੀ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ।
ਜੀ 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 ਜੀ।
ਇਹ ਹਰਾ ਭਰਿਆ ਦਰਖਤ ਹੈ, ਇਹਨੂੰ ਗਰਨੇ ਵੀ ਲੱਗਦੇ ਆ, ਤੇ ਹੁਣ ਰੁੱਤ ਹੈ ਨਹੀਂ ਗੀ, ਇਹ ਹੁਣ ਦੇਖੋ ਹਰਿਆ ਭਰਿਆ ਹੋਇਆ ਆ ਜੀ।
ਜੀ ਜੀ ਜੀ। ਹਾਂ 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 ਹਾਂ। ਹਾਂਜੀ, ਹਰਿਆ ਭਰਿਆ ਹੋਇਆ। ਠੀਕ ਹੈ ਠੀਕ ਹੈ ਠੀਕ।
ਹਾਂਜੀ,
ਗਰਨੇ ਬਹੁਤ ਲੱਗੇ ਆ।
ਵਿੱਚ ਲੱਗੇ ਹੋਏ ਗਰਨੇ ਲੱਗੇ ਹੋਏ ਆ। ਹਾਂ ਥੋੜ੍ਹੇ,
ਬਹੁਤ ਲੱਗੇ ਇਹ 12
ਹਾਂ ਹਾਂ।
ਹਾਂ ਲੱਗੇ ਆ, ਲੱਗੇ ਹੋਏ ਨੇ ਥੋੜ੍ਹੇ ਛੋਟੇ ਜਿਹੇ।
ਮਹੀਨੇ।
ਪਰ ਉੱਧਰ ਇੱਧਰ ਵੀ ਲੱਗਿਆ ਹੈ ਜੀ। ਅੱਛਾ, ਜੜ੍ਹ ਇੱਧਰ ਚਲੀ ਗਈ ਥੱਲੇ ਥੱਲੇ। ਠੀਕ ਹੈ ਠੀਕ ਹੈ ਜੀ। ਹੂੰ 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 ਹੂੰ। ਉਹ ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਮਹਾਰਾਜ ਦਾ ਪ੍ਰਕਾਸ਼ ਹੋਣ ਲੱਗਾ ਇੱਧਰ। ਅੱਛਾ ਜੀ, ਸੰਗਤ ਦਾ ਪਾਠ ਵੀ ਕਰਾਉਂਦੇ ਇੱਥੇ ਜੀ।
ਆਹ ਹਾਲ ਹੈ ਉਹਦਾ ਨਵਾਂ ਉਧਰ ਬਣਾ ਦੋ।
ਅੱਛਾ ਜੀ, ਅੱਛਾ ਇੱਧਰ ਸਰੋਵਰ ਹੈ ਜੀ।
ਉਹ ਸਰੋਵਰ ਹੈ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਗੁਰਦੁਆਰਾ ਸਾਹਿਬ ਦੀ ਇਮਾਰਤ ਕਿੱਧਰ ਬਣ ਰਹੀ? ਇੱਧਰ ਪਿਛਲੇ ਪਾਸੇ ਬਣ ਰਹੀ ਹੈ ਜੀ।
ਹਾਂਜੀ, ਦੂਜਾ ਹਾਲ ਬਣ ਰਿਹਾ ਕਮਰਾ ਬਣ।
ਅੱਛਾ ਅੱਛਾ, ਠੀਕ ਹੈ। ਵਾਹਿਗੁਰੂ ਸੱਚੇ ਦਰਬਾਰ ਸਾਹਿਬ ਇੱਧਰ ਕਰਦੇ ਦਰਸ਼ਨ ਦਰਬਾਰ ਸਾਹਿਬ ਦੇ। ਮੈਂ ਬਾਅਦ ਚ ਦਿਖਾ ਦਿੰਦਾ ਸੀ। ਇਸ ਸਾਈਡ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ ਫਿਰ, ਜਿਹੜਾ ਪਹਿਲਾਂ ਪਹਿਲਾਂ ਮਾਡਲ ਦੇਖਿਆ ਸੀ, ਫਿਰ ਇੱਦਾਂ ਤਿਆਰ ਹੋ ਜਾਣਾ ਜਿੱਦਾਂ ਤੁਸੀਂ ਮਾਡਲ ਦੇਖਿਆ ਪਹਿਲਾਂ।
ਆਹ ਤਾਂ ਲੰਗਰ ਸੀ।
ਅੱਛਾ ਜੀ, ਉੱਧਰ ਲੰਗਰ ਹਾਲ, ਇਸ ਸਾਈਡ ਲੰਗਰ ਤਿਆਰ ਹੁੰਦਾ ਤੇ ਵੀਰ ਜੀ ਨੂੰ ਦੱਸ ਰਹੇ ਵੀ 24 ਘੰਟੇ ਇੱਥੇ ਮਹਾਰਾਜ ਦਾ ਲੰਗਰ ਚੱਲਦਾ ਰਹਿੰਦੇ ਆ।
ਪ੍ਰਵਾਹ ਚੱਲਦਾ ਰਹਿੰਦਾ।
ਹਾਂਜੀ ਹਾਂਜੀ, ਸਾਹਮਣੇ ਲੰਗਰ ਹਾਲ, ਇੱਥੋਂ ਲੰਗਰ ਹਾਲ।
ਤੂੰ ਛਕਣਾ
ਭਾਜੀ ਉਹਨੇ ਦੱਸ ਰਹੇ ਵੀ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਜਿਹੜੇ ਲਾਗੇ ਵਾਲੇ ਪਿੰਡ ਆ ਵੀ ਤੜਕੇ 2 ਵਜੇ 3 ਵਜੇ ਇੱਥੇ ਸੰਗਤਾਂ ਪਹੁੰਚ ਜਾਂਦੀਆਂ, ਜਦੋਂ ਤੁਰ ਕੇ ਆ ਜਾਂਦੇ ਆ।
ਸੰਗਤਾਂ ਤੁਰ ਕੇ ਆ ਜਾਣ, ਤੁਰ ਕੇ ਆ, ਤੁਰ ਕੇ ਆ, ਸਾਡੇ ਵੱਲੋਂ ਵੀ ਅੱਗੇ
ਜੀ ਜੀ।
ਤੇ ਸੰਗਰਾਂਦ ਵਾਲੇ ਦਿਨ ਹਰ ਸੰਗਰਾਂਦ ਤੇ ਇੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ, ਜਿਨ੍ਹਾਂ ਨੇ ਅੰਮ੍ਰਿਤ।
ਅੱਛਾ, ਅੰਮ੍ਰਿਤ ਸੰਚਾਰ ਵੀ ਹੁੰਦਾ, ਠੀਕ ਹੈ ਜੀ। ਇੱਕ ਆ ਵੀ ਜੋੜੇ ਘਰ ਆ ਵੀ ਚੀਜ਼ ਬਹੁਤ ਸੋਹਣੀ ਬਣਾਈ ਹੋਈ ਇਹਨਾਂ ਨੇ, ਵੀ ਇੱਥੇ ਪੈਰ ਰੱਖ ਕੇ ਉੱਪਰ ਆ, ਵੀ ਥੱਲੇ ਝੁਕਣਾ ਨਹੀਂ ਪੈਂਦਾ ਜ਼ਿਆਦਾ। ਰੱਖੋ ਇੱਥੇ ਸ਼ੂਜ਼ ਰੱਖੋ, ਉਹਨਾਂ ਪੈ ਲਓ ਬੂਟ ਆਪਣੇ ਚੱਕ ਕੇ। ਜਿੱਦਾਂ ਭਾਜੀ ਹੁਣੀ ਦੱਸ ਰਹੇ ਤੇ ਉੱਦਾਂ ਹੈ ਵੀ ਭਾਈ, ਇਸ ਜਗ੍ਹਾ ਬੜੀ ਆ ਕੇ ਸ਼ਾਂਤੀ ਮਿਲੀ ਮਨ ਨੂੰ। ਭਾਈ ਸਭ ਦੀਆਂ ਜਿੱਦਾਂ ਅੜਕਣਾ ਪਈ ਸਭ ਦੀਆਂ ਮਹਾਰਾਜ ਦੂਰ ਕਰੇ। ਹੁਣ ਚੱਲੀਏ ਅੱਗੇ। ਹੁਣ ਅਸੀਂ ਚੱਲੇ ਆ ਭਾਜੀ ਉਹਨਾਂ ਦੇ ਪੁਰਾਣੇ ਘਰ ਦੇ ਵਿੱਚ, ਜਿੱਥੇ ਭਾਜੀ ਦਾ ਬਚਪਨ ਗੁਜ਼ਾਰਿਆ, ਜੰਮੇ ਪਲੇ। ਹੁਣ ਤਾਂ ਚਲੋ ਸ਼ਹਿਰ 'ਚ ਭਾਜੀ ਨੇ ਕੋਠੀ ਪਾ ਲਈ। ਦੁਰਾਹੇ ਦੇ ਕੋਲ ਕਿਹੜੇ ਕਿੱਥੇ ਭਾਜੀ ਪੈ ਜਾ ਦੁਰਾਹੇ ਦੇ ਨਾ, ਸੌਰੀ ਦਸੂਏ।
ਦਸੂਏ ਭਾਜੀ,
ਹਾਂ, ਦਸੂਏ ਭਾਜੀ ਨੇ ਹੁਣ ਕੋਠੀ ਪਾ ਲਈ। ਦਸੂਏ ਨਾਲੇ ਪਿੰਡ ਆ ਨਾ, ਦਸੂਏ ਹੀ ਹੁਣ ਸ਼ਹਿਰੇ ਬਣ ਗਿਆ।
ਧਰਮਪੁਰਾ ਸ਼ਹਿਰ ਹੀ ਹੈ।
ਧਰਮਪੁਰਾ ਹੁਣ ਤਾਂ ਸ਼ਹਿਰੇ ਬਣ ਗਿਆ ਸਾਰਾ, ਵਿੱਚੇ ਇਕੱਠੇ ਹੀ ਆ। ਤੇ ਹੁਣ ਅੱਛਾ ਡਿੰਪਲ ਭਾਈ ਦਾ ਘਰ ਇੱਧਰ।
ਆਹ ਡੈਂਪੂ ਦਾ ਘਰ ਹੈ, ਰਾਤ ਉੱਥੇ ਸੀ ਉਹ ਇਦਾਂ ਹੀ ਚੱਲ ਗਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ, ਆਹ ਬੋਦਲ ਪਿੰਡ ਹੈ ਜੀ, ਬੋਦਲ। ਬੋਦਲਾਂ ਵੀ ਕਹਿੰਦੇ, ਬੋਦਲ ਵੀ ਕਹਿੰਦੇ ਆ ਭਾਜੀ, ਬੋਦਲਾਂ ਵੀ ਕਹਿੰਦੇ, ਬੋਦਲ ਵੀ ਆ।
ਬੋਤਲ। ਹਾਂਜੀ
ਪਿੱਛੇ ਮੈਂ ਪੜਿਆ ਬੋਦਲਾਂ।
ਹਾਂਜੀ, ਬੋਤਲਾਂ ਪਰ ਇਹ ਦਿਖਾਉਣਾ ਭਾਈ ਚਾਬੀ ਲੈਣਾ।
ਆਹ ਘਰ ਆ ਜੀ, ਠੀਕ ਹੈ, ਠੀਕ ਹੈ, ਠੀਕ। ਹਾਂ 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 ਹਾਂ। ਭਾਜੀ ਤਾਂ ਯਾਦਾਂ ਜੁੜੀਆਂ ਹੋਈਆਂ ਇਸ ਘਰ ਦੇ ਨਾਲ। ਸਾਰਾ ਆਪਣੇ ਸਿਰੇ ਤੱਕ ਭਾਜੀ।
ਉਹ ਹਾਂਜੀ, ਉਹ ਘਰ ਐਂਡ ਤੱਕ ਆ ਜਾਂਦਾ ਪਿੱਛੇ ਤੱਕ ਭਾਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਹ ਸਾਡੀ ਦਾਦੀ ਦੇ ਹੱਥਾਂ ਦਾ ਅੰਬ ਲੱਗਾ ਭਾਜੀ, ਆਹ ਐਂ ਟੁੱਟ ਗਿਆ ਇਸ ਨੂੰ ਆਹ ਭਾਜੀ
ਅੱਛਾ ਠੀਕ ਹੈ, ਦਾਦੀ ਦਾ ਅੰਬ ਲੱਗਿਆ, ਠੀਕ ਹੈ। ਹਾਂ, ਭਾਜੀ ਉਹਨਾਂ ਦੀ ਮਾਤਾ ਜੀ ਅਸੀਂ ਪਹਿਲਾਂ ਮਿਲ ਲਏ। ਅੱਛਾ ਜੀ, ਅੱਛਾ ਟਾਇਲ ਲਵਾਈ ਇੱਥੇ।
ਆਹ ਹੁਣ ਲਵਾਇਆ ਮੈਂ ਇੱਥੇ ਹੁਣ ਬਹਿਣ ਨੂੰ ਹਵੇਲੀ ਬਣਾ ਰਿਹਾ ਇਹ।
ਅੱਛਾ, ਬੈਠਣ ਵਾਲਾ, ਠੀਕ ਹੈ ਜੀ।
ਆਹ ਚਾਰਾ ਟੋਲਾ ਭਾਜੀ
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਰਸੋਈ।
ਰਸੋਈ ਇੱਧਰ ਹੈ।
ਭਾਜੀ ਕਿਹੜੇ ਸੰਨ ਵਿੱਚ ਚਲੀ ਗਏ ਤੇ ਤੁਸੀਂ ਫਿਰ ਉੱਧਰ ਆਪਣਾ USA ਹੈ?
93 ਨਹੀਂ, 93 ਜੀ,
93 USA ਚਲੀ ਗਏ ਤੇ। ਹੂੰ ਹੂੰ ਹੂੰ।
93 ਚ ਗਏ।
ਤੁਹਾਨੂੰ 30 ਸਾਲ ਹੋ ਗਏ ਫਿਰ?
ਹਾਂਜੀ ਹਾਂਜੀ ਭਾਜੀ।
30 ਸਾਲ ਹੋ ਗਏ। ਹਾਂ, ਕਿੱਦਾਂ ਗਏ ਤੇ ਭਾਈ ਫਿਰ USA ਆਪਣਾ ਵੀਜ਼ੇ ਪਰ ਗਏ ਤੇ?
ਸਾਡੇ ਨਹੀਂ, ਸਾਡੇ ਫਾਦਰ ਸਾਹਿਬ ਗਏ ਸੀ।
ਫਾਦਰ ਸਾਹਿਬ ਗਏ ਤੇ ਫਿਰ ਉਹਨਾਂ ਦੇ ਬੇਸ ਪਰ ਤੁਸੀਂ ਗਏ ਫਿਰ ਉੱਧਰ।
ਹਾਂਜੀ ਹਾਂਜੀ, 60,000 ਰੁਪਈਆ ਉਦੋਂ ਸਾਡੇ ਫਾਦਰ ਸਾਹਿਬ ਨੇ ਦਿੱਤਾ ਸੀ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਉਹ ਗਏ ਸੀ ਜੀ 30 ਸਾਲ ਦੇ ਨਾਲ।
ਹਾਂ,
ਦੱਸ। ਹਾਂ, ਤੇ ਉਹ ਪਹਿਲੇ USA ਗਏ ਸੀ, ਫਿਰ ਉਹਨਾਂ ਨੇ ਸਾਡਾ ਸਾਰਾ ਪਰਿਵਾਰ ਇੱਥੋਂ ਨਾਲ ਲੈ
ਹਾਂ
ਸਾਰਾ ਪਰਿਵਾਰ
ਗਏ।
ਹਾਂਜੀ, ਫਿਰ ਸਾਡਾ
ਸੱਦਿਆ, ਠੀਕ ਹੈ।
ਇੱਦਾਂ ਦੱਸ ਨਾ ਸਾਰਾ
ਸਾਰਾ ਪਰਿਵਾਰ ਫਿਰ
ਉਹਦੇ ਵਿੱਚ
ਹੂੰ ਹੂੰ ਹੂੰ।
ਅਸੀਂ ਚੱਲ ਗਏ 93 ਦੇ ਵਿੱਚ ਅਸੀਂ ਸਾਰੇ ਚੱਲ ਗਏ ਸੀ ਜੀ।
ਦੱਸ ਨਾ, ਪਤਾ ਲੱਗੇ।
ਬੜਾ ਭਰਾ
ਸਾਰੇ ਚਲੇ ਗਏ।
92
ਰਹਿ ਗਿਆ ਸੀ ਫਿਰ
ਹਾਂ ਹਾਂ
ਦੇ ਵਿੱਚ ਸਾਰੇ ਚਲੇ ਗਏ ਸੀ।
ਅੰਦਰ 93 ਸਾਲ, ਤੇ ਉਸ ਤੋਂ ਬਾਅਦ ਫਿਰ ਬੜਾ ਭਰਾ ਵੀ ਆ ਗਿਆ ਜੀ। ਤਿੰਨੇ ਭਰਾ ਆਏ ਅਸੀਂ, ਭੈਣ ਕੋਈ ਹੈ ਨਹੀਂ ਸਾਡੇ।
ਹਾਂ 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 ਹਾਂ।
ਤੇ ਉਹ ਸਾਡੀ ਬੀਬੀ ਆ, ਬੀਬੀ ਵੱਡੀ ਇੱਥੇ, ਉਹ ਫਿਰ ਇੱਥੇ ਰਹਿੰਦੇ ਆ।
ਹੂੰ। ਬੀਬੀ ਤਾਂ ਨਹੀਂ ਗਏ ਫਿਰ ਬਾਹਰ?
ਬੀਬੀ ਨਹੀਂ ਜਾਂਦੀ।
ਹੈਂ? ਬੀਬੀ ਤੁਸੀਂ ਵੀ ਗੇੜਾ ਕੱਢਿਆ ਫਿਰ USA ਕਿ ਨਹੀਂ ਜਾਣਾ? ਨਹੀਂ, ਤੁਸੀਂ ਨਹੀਂ ਜਾਣਾ USA ਫਿਰ?
ਹਾਂਜੀ।
ਹਾਂ
ਮੈਂ ਤਾਂ ਬਹੁਤ ਜ਼ੋਰ ਲਾਇਆ,
ਹਾਂ
ਮੈਂ ਬੀਬੀ ਨੂੰ ਹੁਣ ਚੱਲ ਜਾਇਆ।
ਬਹੁਤ ਜ਼ੋਰ ਲਾਇਆ ਮੈਨੂੰ ਇਹਨਾਂ ਨੇ, ਪਰ ਮੈਂ ਹੀ ਨਹੀਂ ਮੰਨੀ।
ਹਾਂ ਹਾਂ। ਕਿਉਂ? ਤੋ ਰੀਜਨ?
ਪਤਾ ਨਹੀਂ ਕੁਛ।
ਪਾਸਪੋਰਟ ਨਹੀਂ ਬਣਾਉਂਦੀ ਬੀਬੀ, ਬਣਾਉਂਦੀ ਨਹੀਂ,
ਹਾਂ, ਪਾਸਪੋਰਟ ਨਹੀਂ ਬਣਾਉਂਦੇ। ਹੂੰ ਹੂੰ ਹੂੰ।
ਬਹੁਤ ਜ਼ੋਰ ਲਾਇਆ, ਬਹੁਤ ਬਹੁਤ ਵਾਰੀ ਕਿਹਾ, ਪਰ ਮੈਂ ਦੇਖ ਲਾ, ਮੈਂ ਹੀ
ਬਣਾ ਕੇ ਆ ਯਾ ਜਾਂਦੀ ਨਹੀਂ ਬੀਬੀ।
ਹਾਂ ਹਾਂ।
ਨਹੀਂ ਗਈ।
ਹਰ ਸਾਲ ਭਾਜੀ ਗੇੜੇ ਮਾਰਦੇ, ਵਿਸਾਖੀ ਤੇ ਇੱਥੇ ਹੀ ਹੁੰਦੇ ਆ, ਪਰ ਇਸ ਸਾਲ ਵਿਸਾਖੀ ਥੋੜ੍ਹੀ ਜਿਹੀ ਪ੍ਰੋਗਰਾਮ ਦੇ ਉਹਨਾਂ ਕਰਕੇ ਭਾਜੀ ਨੂੰ ਆਉਣਾ ਪਿਆ ਇੱਧਰ। ਮੈਂ ਭਾਜੀ ਵਾਲੀ ਸਕਾਰ ਆਪਣਾ ਸਫਾਰੀ 'ਚ ਬੈਠਾ ਤੇ ਉੱਧਰ ਭਾਜੀ ਹੁਣੀ ਦੂਜੀ ਗੱਡੀ 'ਚ ਆ। ਆ ਜਾਓ ਵੀ, ਆ ਜਾਓ। ਭਾਜੀ ਹੁਣੇ ਕਹਿੰਦਾ ਜੂਸ ਪਿਲਾਉਣਾ ਸਾਨੂੰ। ਇੱਥੇ ਨਾ ਕੌਰ ਵੀ ਜੂਸ ਪੀ ਕੇ ਗਈ ਤੇ ਬਹੁਤ ਮਸ਼ਹੂਰ ਹੋ ਗਿਆ ਹੁਣ ਬੰਦਾ। ਆ ਗਿਆ, ਆ ਗਿਆ ਭਾਜੀ, ਆ ਗਿਆ ਮੇਰੇ ਕੋਲ। ਆ ਗਿਆ ਜੂਸ, ਲਓ ਭਾਈ, ਆ ਜਾ ਜੂਸ। ਭਗਵੰਤ ਮਾਨ ਦੀ ਸਿਕਿਉਰਿਟੀ, ਭਗਵੰਤ ਮਾਨ ਆ ਰਿਹਾ ਇੱਧਰ। ਆ ਜਾਓ ਭਾਈ, ਆ ਜਾਓ। ਮੈਂ ਕਿਹੜੀ ਜੋੜਾ ਹੁਣ? ਹੁਣੇ ਹੁਣੇ ਭਗਵੰਤ ਮਾਨ ਦਾ ਕਾਫਲਾ ਲੰਘਿਆ, ਨਿੰਮਾ ਉਹਨਾਂ ਨੂੰ ਅੱਗੇ ਤੱਕ ਛੱਡ ਕੇ ਆਇਆ। CM security,
ਹਾਂ, ਸੀਐਮ ਸਿਕਿਉਰਿਟੀ ਹੈ ਬਈ।
CM stop ਕਹਿ ਸਕਦੇ ਹੁਣ ਤਾਂ। ਛੱਡਿਆ ਸਰੇ, ਟਪਾਇਆ ਨਾ ਬਾਈ ਇਹਨੂੰ। ਹਾਂ ਹਾਂ ਹਾਂ।
ਟੋਲ ਪਲਾਜ਼ਾ ਪਰ ਟਪਾ।
ਸ਼ਹਿਰ ਆ ਗਿਆ ਸੀ ਨੂੰ ਗੜ੍ਹ ਦੀ ਦੁਕਾਨ ਚ ਆਏ ਆ, ਗੈਟ your, ਇਹ ਤਾਂ ਹੋਰ ਕੁਛ ਹੈ, RK trades ਇਹਨਾਂ ਕੋਲ ਆਏ ਆ।
ਅੱਜ ਲੂਣ ਬਾਰੇ ਦੱਸੋ।
ਪੱਤੂ ਸੋਡੇ ਦੇ ਵਾਲਾ।
ਅੱਛਾ, ਅਸ
ਹਾਂਜੀ, ਆਹ ਕਿਆ ਪਾਉਂਦੇ ਨੂਣ ਵਿੱਚ ਜੀ?
ਹਾਂਜੀ, ਇਹ 'ਚ ਮਸਾਲੇਦਾਰ ਨਮਕ ਹੈ ਜੀ।
ਇਹ ਨੂਣ ਚ ਕਿਆ ਪਾਉਂਦੇ ਜੀ? ਅੱਛਾ, ਮਸਾਲੇ ਦਾ ਨਮਕ ਹੈ ਇਹ। ਅਸੀਂ ਸੁਬਾਹ ਦਹੀਂ ਨਾਲ ਖਾਧਾ, ਬਹੁਤ ਟੇਸਟੀ ਲੱਗਾ, ਤਾਂ ਹੀ ਲੈਣ ਆਏ ਤੁਹਾਡੇ ਕੋਲ।
ਲੈ ਜਾਓ, welcome ਜੀ।
ਹਾਂ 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 ਹਾਂ।
ਇਹ ਆਏ ਜੀ ਉਧਰੋਂ ਰੋਪੜ ਤੋਂ।
ਰੋਪੜ ਤੋਂ। ਆਹ ਸ਼ਰਬਤ ਦੀਆਂ ਕਿਸਮਾਂ ਪਈਆਂ ਬਾਈ ਕੋਲ, ਲੈਮਨ ਸ਼ਰਬਤ, ਬਦਾਮ। ਅਸੀਂ ਪੀਣ ਲੱਗੇ ਸ਼ਰਬਤ ਬਦਾਮ। ਆਹ ਉੱਪਰ ਆਹ ਪੀਣ ਲੱਗੇ ਆ ਸੰਦਲ, ਦੁੱਧ ਸੋਡਾ, ਕੰਜਮੀ।
ਲਓ ਜੀ, ਬਣ ਰਿਹਾ। ਹਾਂ ਵੀ ਨਵੇਂ ਹੋ ਗਈ ਬਦਾਮ ਬਦਾਮ।
ਹਾਂ ਹਾਂ, ਓਕੇ ਆ ਬਾਈ।
ਚੱਕੋ ਭਾਜੀ।
ਉੱਥੇ ਜੋ ਸਮਾਨ ਮਿਲੂਗਾ A1 ਔਰ 100% ਪਿਓਰ।
ਅੱਛਾ, A1 100% pure.
ਆਹਾ, ਕਿਆ ਬਾਤ!
ਵਧੀਆ ਭਾਜੀ, ਪਹਿਲਾਂ ਪੀਤਾ ਤੁਸੀਂ ਇਹ? ਹੈ ਗੱਲਬਾਤ।
ਹਾਂਜੀ, ਤੰਨਾ ਕਿੱਧਰ ਗਿਆ ਹੋਣੀ?
ਤੰਨਾ ਉਹਦੇ ਚੱਲ ਗਿਆ।
ਗੱਡੀ 'ਚ ਰਹਿ ਗਿਆ ਚੰਨਾ।
ਤੰਨਾ ਤੰਨੇ ਨੇ ਹੁਣ।
ਇਹ ਹਾਂ ਬਣਾ ਦਿਓ, ਇਹਦੇ ਦੋ ਵਿੱਚ ਮਿੱਠਾ ਨਾ ਪਾਇਓ ਆਹ ਜਿਹੜੀ ਚੀਜ਼।
ਕਹਿੰਦਾ ਯਾਰ ਇਹ ਮੈਂ ਲੈਮਨ ਪਹਿਲੀ ਵਾਰੀ ਪੀਤੀ ਜ਼ਿੰਦਗੀ 'ਚ ਇੱਦਾਂ ਦੀ।
ਅੱਛਾ ਜੀ।
ਕਹਿੰਦਾ ਆਮ ਲੈਮਨਾਂ ਤਾਂ ਕਿਸੇ ਕੰਮ ਦੀਆਂ ਨਹੀਂ। ਮੈਂ ਕਿਹਾ ਮੈਂ ਜਿੰਨਾ ਵੀ ਕੰਮ ਕਰਦਾ ਕੁਆਲਿਟੀ ਦਾ ਕਰਦਾ, ਉਦਾਂ ਦਾ ਮੈਂ ਕਰਦਾ ਹੀ ਨਹੀਂ।
ਜੀ ਜੀ।
ਉਹ ਵੀ ਵਿੱਚ ਪਾ ਦਿਓ, ਚਾਰ ਵਿੱਚ ਰੱਖ ਦਿਓ।
ਅਚਾਰ ਅਲੱਗ ਪਾ ਦਿਓ, ਅਚਾਰ ਅਲੱਗ ਅਲੱਗ ਪਾ ਦਿਓ।
ਫੜਾ ਕੇ ਮੁੰਡਾ ਗਿਆ ਲੈਣ ਲੈਣ ਦਾ।
ਤੇ ਅੰਕਲ ਜੀ ਦੱਸ ਰਹੇ, ਕਹਿੰਦੇ ਮਨਮੋਹਨ ਵਾਰਸ ਨੂੰ ਬਹੁਤ ਸਾਡਾ ਨੂਣ ਪਸੰਦ ਆਇਆ ਤੇ ਅਸੀਂ ਵੀ ਸਵੇਰ ਜਦੋਂ ਦਹੀਂ ਚ ਪਾਇਆ ਸਾਨੂੰ ਬੜਾ ਪਸੰਦ, ਤਾਂ ਹੀ ਅਸੀਂ ਲੈਣ ਆਏ ਹਾਂ।
ਕੋਈ ਨਹੀਂ, welcome
ਹਾਂ, ਇਹ ਜਾ ਰਿਹਾ ਥੋੜਾ ਰੋਪੜ ਹੁਣ, ਉੱਧਰ ਵੀ ਜਾ ਰਿਹਾ, ਬਾਹਰ USA ਵੀ ਜਾ ਰਿਹਾ।
ਹਾਂਜੀ, US।
ਲਓ ਜੀ, ਹੁਣ ਅਸੀਂ ਚੱਲੇ। ਪਿੱਛੇ ਮੈਂ ਬਹਿ ਜਾਂਦਾ, ਪਿੱਛੇ ਬਹਿ ਜਾਂਦਾ ਮੈਂ, ਤੂੰ ਅੱਗੇ ਬਹਿ ਜਾ। ਤੇ ਪਾਣੀ ਪਾਣੀ ਫੜ ਲੈ। ਪਾਣੀ ਵਾਲੇ, ਪਾਣੀ ਵਾਲੇ। ਸ਼ੁਕਰੀਆ ਭਾਜੀ ਬਹੁਤ ਬਹੁਤ। ਆ ਗਏ ਭਾਜੀ, ਇੱਧਰ ਨੂੰ ਆਉਂਦੇ ਆ।
ਚੰਗਾ ਭਾਜੀ।
Thank you, thank you ਭਾਜੀ, ਮਿਹਰਬਾਨੀ, ਮਿਹਰਬਾਨੀ।
ਚੰਗਾ ਭਾਜੀ, ਓਕੇ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜੀ। ਠੀਕ ਹੈ ਜੀ, ਉੱਧਰ ਵੀ ਠੀਕ ਹੈ ਕਰਨਾਲ ਭਾਈ, ਓਕੇ। ਉੱਧਰ ਭਾਜੀ, ਓਕੇ ਜੀ, ਓਕੇ ਓਕੇ। ਖਾਲਸਾਈ ਫੌਜਾਂ ਜਾ ਰਹੀਆਂ ਨੇ ਹੋਲੇ ਮਹੱਲੇ ਨੂੰ ਅਨੰਦਪੁਰ ਸਾਹਿਬ। ਪਹੁੰਚੋ ਭਾਈ, ਅਸੀਂ ਵੀ ਆਵਾਂਗੇ ਹੋਲੇ ਮਹੱਲੇ ਤੇ। ਲੈ ਵੀ ਰਸਤੇ ਲੱਗਾ ਰਸ ਦਾ ਲੰਗਰ, ਤੰਨਾ ਕਹੀਦਾ ਕੱਦਾ ਪੀਣਾ
ਰਸ ਦਾ ਲੰਗਰ।
ਰਸ ਪੀਣਾ, ਰਸ ਪੀਣਾ ਦੇ ਲਾ, ਬਾਬੇ ਨੇ ਲੰਗਰੇ ਲਾਤੇ ਰਸਤੇ, ਜਿੰਨਾ ਮਰਜ਼ੀ ਪੀ। ਲਓ ਜੀ,
ਇੱਕ ਥਾਂ ਆਪਾਂ ਨੇ ਚਾਹ ਪੀਤੀ ਹੈ ਨਾ।
ਚਲੋ ਇੰਨਾ ਕੁ ਟਾਈਮ ਤਾਂ ਲੱਗਣੀ ਵਿੱਚ, 3.5 ਘੰਟੇ ਲੱਗ ਗਏ ਸਾਡੇ।
ਲੰਗਰ, ਹਾਂ।
ਤੇ ਰਸ ਪੀਤਾ ਥੋੜਾ ਟਾਈਮ ਉੱਥੇ ਵੀ ਖੜੇ, ਇੰਨੇ ਕੁ ਲੱਗੇ ਜਾਂਦਾ ਟਾਈਮ। ਅਸੀਂ ਗੱਡੀ, ਹਾਂ, ਅਸੀਂ ਗੱਡੀ ਕੋਈ ਨਹੀਂ ਭਜਾ ਕੇ ਨਹੀਂ ਲਿਆਏ।
ਲੱਗ ਜਾਂਦਾ ਬਾਈ, ਲੱਗ ਜਾਂਦਾ।
ਅਸੀਂ ਇਹ ਸੋਚਿਆ ਤਾਂ ਵੀ ਸ਼ਾਮ ਨੂੰ 4:30, 3:30 ਹੋ ਗਏ ਹੁਣ, ਵੀ 4:30 ਅਸੀਂ ਆਪਣੇ ਗਰਾਊਂਡ 'ਚ ਜਾਵਾਂਗੇ।
ਹੂੰ। ਹਾਂ।
ਤੇ ਤੰਨਾ ਕਹਿਣ ਲੱਗ ਗਿਆ, ਕਹਿੰਦਾ ਹੋਰ ਟਾਈਮ ਕਾਹਨੂੰ ਖਰਾਬ ਕਰੀ ਜਾਂਦੇ, ਚੱਲੀਏ ਫਿਰ। ਮੈਂ ਕਿਹਾ ਚੱਲ ਫਿਰ ਭਾਈ ਨਿਕਲੀਏ।
ਹੋਰ
ਤੇ ਬਾਈ ਰੋਹਾਂ ਨੇ ਬਹੁਤ ਜ਼ਿਆਦਾ ਪ੍ਰੇਮ ਦਿੱਤਾ।
ਟਾਈਮ ਸਿਰ ਆ ਗਏ ਆਪਣੇ ਤਾਂ।
ਨਹੀਂ ਮੈਂ ਤੂੰ ਤਾਂ ਕੱਪੜਾ ਕੁਪੜਾ ਲੈ ਕੇ ਤੇ ਕੋਈ, ਅੱਛਾ ਬੋਤਲ ਲੈ ਲਈ ਨੂਨ ਵਾਲੀ ਆਪਣੀ ਨੇ, ਮੈਨੂੰ ਗਿਫਟ ਦਿੱਤੀ ਨੂਨ ਵਾਲੀ ਬੋਤਲ।
ਹਾਂ। ਹੈ ਨਹੀਂ, ਮੈਂ ਨਹੀਂ ਲੈ ਕੇ ਦਾ ਬਾਈ। ਹਾਂ। ਬਾਈ, ਉਹ ਕਹਿੰਦਾ ਬਹੁਤ ਵਧੀਆ ਏ।
ਮੈਂ ਕੱਲੇ ਕੱਲੇ ਦੇ ਹੱਥ ਪਰ ਚੁਟਕੀ ਚੁਟਕੀ ਧਰ ਦੇਗਾ, ਚੱਟੋ।
ਹੂੰ, ਚੁਟਕੀ ਨਹੀਂ, ਇਹ ਤਾਂ ਬਾਅਦ ਚ ਹੌਲੀ ਹੌਲੀ ਖਾਵਾਂਗੇ।
ਅੱਛਾ, ਸਾਡੇ ਘਰ ਤੇ ਫੋਨ ਆਈ ਜਾਂਦੇ ਆ।
ਹੈਲੋ।
ਲਓ ਜੀ, ਭਾਜੀ ਨੇ ਤੁਹਾਡੇ ਵਾਸਤੇ ਗਿਫਟ ਭੇਜਿਆ।
ਹਾਂਜੀ, ਮੇਰੇ ਵਾਸਤੇ? Thank you.
ਇੱਕ ਅਚਾਰ ਦਾ ਡੱਬਾ ਭਾਈ ਹੈ।
ਇਹ ਕੀ ਚੀਜ਼ ਹੈ? ਇਹ ਕੀ?
ਇਹ ਜਿੱਦਾਂ ਸਲਾਦ ਪਰ ਪਾਉਣਾ ਇਹਨੂੰ।
ਅੱਛਾ, ਠੀਕ ਹੈ, ਠੀਕ ਠੀਕ।
ਹਾਂ, ਅਚਾਰ ਆ ਦੋ ਤਰ੍ਹਾਂ ਦਾ। ਲਓ ਭਾਈ, ਮੇਰੇ ਰਿਸ਼ਤੇਦਾਰ ਵੀ ਆ ਗਏ।
ਚਲੋ ਬੈਠੋ, ਕੀ ਖਾਣਾ ਪੀਣਾ ਦੱਸੋ ਫਿਰ ਅੱਜ।
ਦੱਸੋ ਵੀ ਕੀ ਖਾਣਾ?
ਕੀ ਖਾਣਾ?
ਦੱਸ ਬੈਗ ਰੱਖ ਕੇ ਆਇਆ।
ਨਹੀਂ ਤਾਂ ਨਵੇਂ ਫਲੈਟ 'ਚ ਬੁਲਾਉਣਾ ਤਾਂ ਸਾਨੂੰ ਉੱਥੇ।
ਹਾਂ।
ਨਵੇਂ ਫਲੈਟ 'ਚ ਆਉਣਾ ਤਾਂ ਹੁਣ ਛੁੱਟੀਆਂ ਕੱਟਣ। ਹੈਂ, ਉਹਦਾ ਜੀ ਨਹੀਂ ਤੇ ਲੱਗਣ ਨਾਲੇ ਫਿਰ।
ਇਹਨਾਂ ਦਾ ਜੀ ਕਿੱਥੇ ਲੱਗਣਾ, ਜਾਂ ਕਦੇ ਕਹਿੰਦੇ ਬੂਜੀ ਕੋ ਜਾਣਾ ਸੀ।
ਹਾਂ।